ਸਮੂਹ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਤੇ ਖਾਸ ਕਰਕੇ ਮੇਰੇ ਹਲਕੇ ਦੇ Mukerian ਵਾਸੀਆਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਨਮਸਤੇ। ਅੱਜ ਦੇ ਦਿਨ ਦੀਵਾਲੀ ਦਾ ਦਿਨ ਜਿਹੜਾ ਸਮੁੱਚੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ, ਮੈਂ ਸਮੂਹ ਦੇਸ਼ ਵਾਸੀਆਂ ਨੂੰ ਅੱਜ ਦੇ ਦਿਨ 'ਤੇ, ਦੀਵਾਲੀ ਦੇ ਦਿਨ 'ਤੇ, ਵਿਸ਼ਵਕਰਮਾ ਡੇ 'ਤੇ, ਭਾਈ ਦੂਜ 'ਤੇ ਅਤੇ ਬੰਦੀ ਛੋੜ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਅਤੇ ਉਸ ਪਰਮ ਪਿਤਾ ਪਰਮਾਤਮਾ ਅੱਗੇ ਅਰਦਾਸ ਕਰਦਾ, ਬੇਨਤੀ ਕਰਦਾ ਕਿ ਜਿਹੜਾ ਇਹ ਦਿਨ ਹੈ, ਇਹ ਤਿਉਹਾਰ ਨੇ, ਹਰ ਇੱਕ ਦੇ ਘਰ ਖੁਸ਼ੀਆਂ ਖੇੜਿਆਂ ਨਾਲ ਮਨਾਇਆ ਜਾਵੇ, ਹਰ ਇੱਕ ਦੇ ਘਰ ਖੁਸ਼ੀ ਆਵੇ, ਦੀਵੇ ਬਾਲਣ ਅਤੇ ਸਾਰਾ ਪਰਿਵਾਰ ਮਿਲ ਕੇ, ਰਿਸ਼ਤੇਦਾਰ, ਸਾਕ ਸੰਬੰਧੀ ਮਿਲ ਕੇ ਖੁਸ਼ੀਆਂ ਦੇ ਵਿੱਚ ਇਹੋ ਜਿਹੇ ਤਿਉਹਾਰ ਨੂੰ ਮਨਾਉਣ। ਅਤੇ ਆਉਣ ਵਾਲੇ ਸਮੇਂ 'ਚ ਵੀ ਮੈਂ ਗੁਰੂ ਸਾਹਿਬ ਅੱਗੇ ਹੀ ਅਰਦਾਸ ਕਰਦਾ ਕਿ ਜਿਹੜੇ ਇਹ ਦਿਨ ਨੇ, ਇਹ ਖੁਸ਼ੀਆਂ ਖੇੜੇ ਲੈ ਕੇ ਦੇਸ਼ ਦੀ ਤਰੱਕੀ ਵਾਸਤੇ, ਪੰਜਾਬ ਦੀ ਤਰੱਕੀ ਵਾਸਤੇ, ਆਪਣੇ ਹਲਕੇ ਦੀ ਤਰੱਕੀ ਵਾਸਤੇ ਮੈਂ ਅਰਦਾਸ ਕਰਦਾ ਕਿ ਇਹੋ ਜਿਹੇ ਦਿਨ ਖੁਸ਼ੀਆਂ ਨਾਲ ਆਉਣ ਅਤੇ ਹਰ ਘਰ ਦੇ ਵਿੱਚ ਖੁਸ਼ੀ ਖਿੜੇ ਰਹਿਣ। ਮੈਂ ਆਪਣੇ ਵੱਲੋਂ ਫਿਰ ਦੁਬਾਰਾ ਦੀਵਾਲੀ ਦੀ, ਬੰਦੀ ਛੋੜ ਦਿਵਸ ਦੀ, ਵਿਸ਼ਵਕਰਮਾ ਡੇ ਦੀ ਅਤੇ ਭਾਈ ਦੂਜ ਦੀ ਲੱਖ ਲੱਖ ਵਧਾਈ ਦਿੰਦਾ।